ਮੇਲੇ ਦਾ ਨਾਂ ਸੁਣਦੇ ਹੀ ਮਨ ਵਿੱਚ ਵਿਜ਼ੂਅਲਾਈਜ਼ ਕਰਨਾ ਸ਼ੁਰੂ ਕਰ ਦਈਦਾ ਹੈ ਮੇਲਾ, ਯਾਨੀ ਕਿ ਪੰਘੂੜੇ, ਹੋਰ ਖਾਣ ਪੀਣ ਦੀਆਂ ਵਸਤੂਆਂ, ਰੰਗ ਬਿਰੰਗੇ ਕੱਪੜਿਆਂ ਵਿੱਚ ਲੋਕ ਔਰ ਖੁਸ਼ੀਆਂ ਦਾ ਮਾਹੌਲ। ਲੇਕਿਨ ਡਿਜੀਟਲ ਦੇ ਇਸ ਯੁੱਗ ਵਿੱਚ ਮੇਲੇ ਪਿੱਛੇ ਰਹਿ ਗਏ। ਪਰ ਖਾਸ ਤੌਰ ਤੇ ਇਸ ਵੇਲੇ ਅਸੀਂ ਖਾਲਸਾ ਕਾਲਜ ਖੜ੍ਹੇ ਹਾਂ। ਖਾਲਸਾ ਕਾਲਜ ਵਿੱਚ 5 ਰੋਜ਼ਾ ਮੇਲਾ ਕਰਾਇਆ ਗਿਆ, ਪੁਸਤਕ ਮੇਲਾ। ਲੇਕਿਨ ਉਹ ਪੁਸਤਕ ਤੱਕ ਹੀ ਮਹਿਦੂਦ ਨਹੀਂ ਸੀ। ਉਸ ਪੁਸਤਕ ਮੇਲੇ 'ਚ ਗੋਸ਼ਟੀਆਂ ਹੋ ਰਹੀਆਂ ਸੀਗੀਆਂ, ਨਾਚ ਗਾਣਾ, Punjab ਦੇ ਲੋਕ ਗੀਤ ਦਿਖਾਏ ਜਾ ਰਹੇ ਸੀ, ਲੋਕ ਨਾਚ ਵਿਖਾਏ ਜਾ ਰਹੇ ਸੀ। ਔਰ ਜਿਹੜੀ ਇੰਟਰਸਟਿੰਗ ਪਾਰਟ ਇਹ ਹੈ ਕਿ ਇਸ ਡਿਜੀਟਲ ਦੇ ਯੁੱਗ ਵਿੱਚ ਯੂਥ, ਲਾਰਜਲੀ ਯੂਥ ਇਸ ਮੇਲੇ ਵਿੱਚ ਨਜ਼ਰ ਆ ਰਿਹਾ ਸੀਗਾ। ਖਾਸ ਤੌਰ ਤੇ ਇਸ ਮੇਲੇ ਵਿੱਚ ਯੂਥ ਦੀ ਸ਼ਮੂਲੀਅਤ ਬਹੁਤ ਨਜ਼ਰ ਆ ਰਹੀ ਸੀ। ਉਹ ਨਾ ਸਿਰਫ ਪੁਸਤਕ ਵੱਲ ਜਾਂ ਕਿਤਾਬਾਂ ਵੱਲ ਅਟਰੈਕਟ ਸੀਗੇ, ਉਹ ਸੈਮੀਨਾਰਸ ਵਿੱਚ ਉਨੇ ਹੀ ਜ਼ਿਆਦਾ ਇਨਵੋਲਵ ਸੀਗੇ ਜਿਹਦੇ ਵਿੱਚ Punjab ਨਾਲ ਔਰ Punjab ਦੇ ਰਿਲੇਟਡ ਔਰ ਜੀਓਪੋਲਿਟਿਕਸ ਦੇ ਉੱਤੇ ਸੀਰੀਅਸ ਇਸ਼ੂਜ਼ ਦੇ ਉੱਤੇ ਗੱਲਬਾਤ ਹੋ ਰਹੀ ਸੀ। ਇਸ ਮੇਲੇ ਨੂੰ ਭਰਵਾਂ ਹੁੰਗਾਰਾ ਮਿਲਿਆ। ਆਓ ਤੁਹਾਨੂੰ ਖਾਲਸਾ ਕਾਲਜ 'ਚ ਹੋਏ 5 ਰੋਜ਼ਾ ਮੇਲੇ ਨੂੰ ਵਿਖਾਉਂਦੇ ਹਾਂ।
ਜੋ ਖਾਲਸਾ ਕਾਲਜ ਦਾ ਸਾਹਿਤ ਉਤਸਵ ਹੈ ਔਰ ਬੁੱਕ ਫੇਅਰ, ਇਹ 9 ਸਾਲ ਪਹਿਲਾਂ ਸ਼ੁਰੂ ਹੋਇਆ ਸੀ ਔਰ ਤੁਸੀਂ ਹੈਰਾਨ ਰਹਿ ਜਾਓਗੇ ਕਿ ਹਰ ਸਾਲ 1 ਕਰੋੜ ਦੇ ਕਰੀਬ ਕਿਤਾਬਾਂ ਇੱਥੇ ਵਿਕਦੀਆਂ ਨੇ। ਇਹਦਾ ਮਤਲਬ ਇਹ ਹੈ ਕਿ ਸਾਡੀ ਸੁਸਾਇਟੀ ਵਿੱਚ ਯੂਥ ਹੋਵੇ, ਇੰਟੈਲੈਕਚੁਅਲ ਹੋਣ ਸਾਰੇ, ਔਰ ਇੱਥੇ ਇੰਨੀ ਜ਼ਿਆਦਾ, ਇਹ 5 ਦਿਨ ਦਾ ਮੇਲਾ ਹੈ ਔਰ ਰੋਜ਼ਾਨਾ ਤੁਸੀਂ ਵੇਖੋਗੇ ਕਿ ਬਹੁਤ ਜ਼ਿਆਦਾ ਲੋਕ, ਅਗਰ ਅਸੀਂ ਸਾਰਾ, ਕਿਉਂਕਿ ਅਸੀਂ ਹਾਜ਼ਰੀ ਲਵਾਉਂਦੇ ਹਾਂ ਉੱਥੇ, ਤਾਂ 1 ਲੱਖ ਦੇ ਕਰੀਬ ਬੱਚਾ ਜਿਹੜਾ ਨਾ ਉਹ ਇੱਥੇ ਵਿਜ਼ਿਟ ਕਰੇਗਾ ਔਰ 1 ਕਰੋੜ ਤੋਂ ਉੱਪਰ ਪਿਛਲੇ ਜੋ ਸਾਲਾਂ ਦੇ ਵਿੱਚ ਸੀਗਾ ਉਹ ਕਿਤਾਬਾਂ ਵਿਕਰੀ ਹੋਈ।
ਇਹ ਜਿਹੜਾ ਅੰਮ੍ਰਿਤਸਰ ਸਾਹਿਤ ਉਤਸਵ ਹੈ, ਇਸ ਵਾਰੀ 9ਵਾਂ ਅੰਮ੍ਰਿਤਸਰ ਸਾਹਿਤ ਉਤਸਵ ਤੇ ਪੁਸਤਕ ਮੇਲਾ ਹੈ। ਇਸ ਨੂੰ ਅਸੀਂ 2014 ਸ਼ੁਰੂ ਕੀਤਾ ਸੀ ਤੇ ਇਸ ਨੂੰ ਲਗਾਤਾਰ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ। ਕਿਸੇ ਵੇਲੇ ਅਸੀਂ 32 ਸਟਾਲਾਂ ਤੋਂ ਸ਼ੁਰੂ ਕੀਤਾ ਸੀ ਤੇ ਅੱਜ ਇਹਦੇ ਵਿੱਚ ਕਿਤਾਬਾਂ ਦੇ 161 ਸਟਾਲ ਲੱਗੇ ਹੋਏ ਨੇ।
ਪੀਰ ਨਾਨਕਾ ਬੇੜਾ ਪਾਰ ਲਾ ਦੇ, ਆ ਜਹਾਨ।
ਵਿੱਚੋਂ।
ਐਗਜ਼ਾਮ ਪਾਸ ਕਰਨਾ ਇੱਕ ਗੱਲ ਆ, ਜ਼ਿੰਦਗੀ ਨੂੰ ਪਾਸ ਕਰਨਾ ਦੂਜੀ ਗੱਲ ਆ। ਇਹ ਚੀਜ਼ਾਂ ਜਿਹੜੀਆਂ ਜ਼ਿੰਦਗੀ ਨੂੰ ਪਾਸ ਕਰਨ ਲਈ, ਇਹ ਸ਼ਬਦ ਸੰਸਾਰ ਦਾ ਮੇਲਾ, ਪੁਸਤਕ ਨਾਲ ਜੋੜਨਾ, ਪੁਸਤਕ ਸੱਭਿਆਚਾਰ ਨਾਲ ਜੋੜਨਾ ਨੰਬਰ 1 ਇਸ ਮੇਲੇ ਦੀ ਅਹਿਮੀਅਤ ਹੈ। ਨੰਬਰ 2, ਸ਼ਬਦ ਦੀ ਇੰਟਰੈਕਸ਼ਨ ਨਾਲ ਜੋੜਨਾ। ਜਿਹੜਾ ਗੁਰੂ ਸਾਹਿਬ ਦਾ ਹੈ ਨਾ, ਸ਼ਬਦ ਗੁਰੂ ਸੁਰਤ ਧਨ ਚੇਲਾ, ਵੀ ਉਹਦੀ ਸੁਰਤੀ ਜਿਹੜੀ ਆ, ਇਹਦੀ ਇੱਕ ਚੇਲੇ ਸਮਾਨ, ਇੱਕ ਧਨ ਸਮਾਨ ਆ, ਉਹਦੇ ਨਾਲ ਜੁੜੇ।
ਭੈਣਾਂ ਭੈਣਾਂ ਨੱਚਣ ਲੱਗੀਆਂ, ਹੋ ਗਈ ਵੇਖ ਕਮਾਲ ਕੁੜੇ। ਹੇਠ ਬਰੋਟੇ ਲੁੱਟੀ ਪੈਂਦੀ, ਪੈਂਦੀ ਵੇਖ ਧਮਾਲ ਕੁੜੇ। ਹੇਠ ਬਰੋਟੇ ਲੁੱਟੀ ਪੈਂਦੀ, ਪੈਂਦੀ ਵੇਖ ਧਮਾਲ ਕੁੜੇ। ਹੇਠ ਬਰੋਟੇ ਲੁੱਟੀ, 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 ਪੈਂਦੀ ਵੇਖ ਧਮਾਲ ਕੁੜੇ। ਹੇਠ ਬਰੋਟੇ ਲੁੱਟੀ ਪੈਂਦੀ, ਪੈਂਦੀ ਵੇਖ ਧਮਾਲ ਕੁੜੇ।
ਵੇਖੋ ਜੀ, ਜਦੋਂ ਪਹਿਲਾਂ ਅਸੀਂ ਸ਼ੁਰੂ ਹੀ ਇਸ ਤਰ੍ਹਾਂ ਕੀਤਾ ਸੀ ਕਿ ਲੋਕ ਪੁਸਤਕਾਂ ਤੋਂ ਦੂਰ ਹੋ ਰਹੇ ਨੇ। ਜਦੋਂ ਦਾ ਸੋਸ਼ਲ ਮੀਡੀਆ ਆ ਗਿਆ ਕਾਫੀ, Facebook ਜਾਂ ਟਵਿੱਟਰ ਵਗੈਰਾ, ਇਹਨੇ ਸਾਡੀ ਯੂਥ ਨੂੰ ਜਿਹੜੀ ਆ ਉਹ ਕਿਤਾਬਾਂ ਤੋਂ ਬਹੁਤ ਦੂਰ ਕਰ ਦਿੱਤਾ। ਈਵਨ ਕਲਾਸਰੂਮ ਦੇ ਵਿੱਚੋਂ ਵੀ ਟੈਕਸਟ ਗਾਇਬ ਹੋ ਗਈ। ਸੋ ਅਸੀਂ ਉਦੋਂ ਹੀ ਸੋਚਿਆ ਸੀ, ਸਾਡੀ ਮੈਨੇਜਮੈਂਟ ਜਾਂ ਸਾਡੇ ਪ੍ਰਿੰਸੀਪਲ, ਵੀ ਇਸ ਚੀਜ਼ ਨੂੰ ਫਿਰ ਕਿਤਾਬ ਨੂੰ ਜਾਂ ਟੈਕਸਟ ਨੂੰ ਰਿਵਾਈਵ ਕੀਤਾ ਜਾਵੇ। ਸਭ ਤੋਂ ਵੱਧ ਯੂਥ ਲੈ ਰਿਹਾ ਔਰ ਯੂਥ ਦੇ ਵਿੱਚ ਸਭ ਤੋਂ ਖੁਸ਼ੀ ਦੀ ਗੱਲ ਇਹ ਆ ਵੀ ਕੁੜੀਆਂ ਕਿਤਾਬਾਂ ਜ਼ਿਆਦਾ ਲੈ ਰਹੀਆਂ।
ਮੇਰਾ ਰਾਂਝਣ ਮਾਹੀ ਆ ਗਿਆ, ਨੱਚ ਨੱਚ ਕਮਲੀ ਹੋ ਗਈ ਆਂ। ਸਾਡੇ ਦਿਲ ਤੇ ਤੀਰ ਚਲਾ ਗਿਆ, ਨੱਚ ਨੱਚ ਕਮਲੀ ਹੋ ਗਈ ਆਂ। ਨਾਭੀ ਚੀਰਾ, ਗਲ ਵਿੱਚ ਕੈਂਠਾ, ਪੈਰੀਂ ਖੁੱਸਾ ਪਾ ਲਿਆ, ਨੱਚ ਨੱਚ ਕਮਲੀ ਹੋ ਗਈ ਆਂ। ਮੇਰਾ ਰਾਂਝਣ ਮਾਹੀ ਆ ਗਿਆ, ਨੱਚ ਨੱਚ ਕਮਲੀ ਹੋ ਗਈ ਆਂ।
ਇਹ ਬੜਾ ਪੋਜ਼ਿਟਿਵ ਸਾਈਨ ਹੈ ਕਿ ਸਾਡਾ ਬੱਚਾ, ਜਿੱਥੇ ਕਿ ਬਹੁਤ ਸਾਰੀਆਂ ਨਿਰਾਸ਼ਾਜਨਕ ਚੀਜ਼ਾਂ ਵੀ ਸਾਡੇ ਸਮਾਜ ਵਿੱਚ ਦੇਖਣ ਨੂੰ ਮਿਲਦੀਆਂ ਨੇ, ਹੁਣ ਅਸੀਂ ਦੇਖਦੇ ਹਾਂ ਕਿ ਬੱਚੇ ਪੜ੍ਹਾਈ ਵੱਲੇ ਔਰ ਹੋਰ ਜ਼ਿਆਦਾ ਨੌਲੇਜ ਗ੍ਰਹਿਣ ਕਰਨਾ, ਇਹਦੇ ਵੱਲੇ ਵੀ ਇੱਕ ਬੜੀ ਅੱਛੀ ਤੀਬਰ ਇੱਛਾ ਰੱਖਦੇ ਨੇ।